Waheguru ji ਕਾ Khalsa, waheguru ਜੀ ਕੀ ਫਤਿਹ।
ਸੋਰਠ ਮਹੱਲਾ ਪਹਿਲਾ ਚਉਤੁਕੇ। ਸਤਿਗੁਰੂ ਸਾਹਿਬ ਜੀ ਵੈਰਾਗਮਈ ਪ੍ਰਕਰਨ ਆਰੰਭ ਕਰਦੇ ਹੋਏ ਫਰਮਾਉਂਦੇ ਹਨ। ਚਉਤੁਕੇ ਤੋਂ ਭਾਵ ਇਸ ਸ਼ਬਦ ਵਿੱਚ ਚਾਰ ਚਾਰ ਤੁਕਾਂ ਦਾ ਇੱਕ ਇੱਕ ਪਦਾ ਹੋਵੇਗਾ। ਮਾਇ ਬਾਪ ਕੋ ਬੇਟਾ ਨੀਕਾ, ਸਸੁਰੈ ਚਤੁਰ ਜਵਾਈ। ਜਿਵੇਂ ਮਾਤਾ ਪਿਤਾ ਨੂੰ ਸੀਲ ਸੁਭਾਅ ਵਾਲਾ ਆਪਣਾ ਬੇਟਾ ਪੁੱਤਰ ਨੀਕਾ ਕਹੀਏ ਚੰਗਾ ਲੱਗਦਾ ਹੈ, ਅਤੇ ਸਸੁਰੈ ਸਹੁਰੇ ਨੂੰ ਵਿਹਾਰਾਂ ਵਿੱਚ ਘਰ ਬਾਰ ਸਾਂਭਣ ਨੂੰ ਚਤੁਰ ਚਲਾਕ ਜਵਾਈ ਜਮਾਤਾ ਭਾਵ ਦਾਮਾਦ ਚੰਗਾ ਲੱਗਦਾ ਹੈ। ਬਾਲ ਕੰਨਿਆ ਕਉ ਬਾਪ ਪਿਆਰਾ, ਭਾਈ ਕਉ ਅਤ ਭਾਈ। ਛੋਟੇ ਬਾਲ ਬੱਚਿਆਂ ਤੇ ਕੰਨਿਆ ਲੜਕੀਆਂ ਨੂੰ ਆਪਣਾ ਬਾਪ ਪਿਤਾ ਪਿਆਰਾ ਲੱਗਦਾ ਹੈ ਅਤੇ ਭਾਈ ਭਰਾਵਾਂ ਨੂੰ ਆਪਣੇ ਭਰਾਵਾਂ ਉੱਪਰ ਅਤਿਅੰਤ ਮਾਣ ਹੁੰਦਾ। ਜਿਨ੍ਹਾਂ ਦੇ ਮਾਪੇ ਮਰ ਜਾਂਦੇ ਹਨ, ਉਹਨਾਂ ਨੂੰ ਆਪਣੇ ਵੱਡੇ ਭਰਾ ਮਾਤਾ ਪਿਤਾ ਦੀ ਨਿਆਈਂ ਪਿਆਰੇ ਲੱਗਦੇ ਹਨ। ਹੁਕਮ ਪਿਆ ਬਾਹਰ ਘਰ ਛੋਡਿਆ, ਖਿਨ ਮਹਿ ਭਈ ਪਰਾਈ। ਪਰ ਜਦੋਂ ਪਰਮੇਸ਼ਰ ਦਾ ਹੁਕਮ ਭਾਣਾ ਹੋ ਜਾਂਦਾ ਹੈ ਤਾਂ ਜੀਵ ਨੂੰ ਘਰ ਤੋਂ ਬਾਹਰ ਸ਼ਮਸ਼ਾਨ ਭੂਮੀ ਵਿੱਚ ਛੱਡ ਆਉਂਦੇ ਹਾਂ। ਜੀਵ ਘਰ ਬਾਹਰ ਤੇ ਸਾਰੇ ਸਾਕ ਸੰਬੰਧੀ ਜਿਨ੍ਹਾਂ ਨਾਲ ਅਤਿਅੰਤ ਸਨੇਹ ਸੀ, ਉਹ ਸਭ ਛੱਡ ਦਿੰਦਾ ਹੈ ਅਤੇ ਜਿਸ ਦੇਹੀ ਨੂੰ ਸਵਾਰ ਸਵਾਰ ਕੇ ਰੱਖਦਾ ਸੀ, ਉਹ ਵੀ ਇੱਕ ਦਿਨ ਖਿੰਨ ਵਿੱਚ ਹੀ ਪਰਾਈ ਬੇਗਾਨੀ ਹੋ ਜਾਂਦੀ। ਨਾਮ ਦਾਨ ਇਸਨਾਨ ਨ ਮਨਮੁਖ, ਤਿਤ ਤਨ ਧੂੜ ਧੁਮਾਈ। ਐਸੇ ਮਨਮੁਖ ਬੇਮੁਖ ਪੁਰਸ਼ ਨੇ ਤਾਂ ਨਾ ਨਾਮ ਜਪਿਆ ਹੈ, ਨਾ ਧਰਮ ਦੀ ਕਿਰਤ ਕਰਕੇ ਦਾਨ ਪੁੰਨ ਕੀਤਾ ਹੈ ਅਤੇ ਨਾ ਹੀ ਅੰਮ੍ਰਿਤ ਵੇਲੇ ਦਾ ਇਸ਼ਨਾਨ ਕਰਿਆ ਹੈ। ਤਿਤ ਕਹੀਏ ਉਹਨਾਂ ਦੇ ਤਨ ਸਰੀਰ ਉੱਪਰ ਲੋਕ ਪਰਲੋਕ ਵਿੱਚ ਲਾਹਣਤਾਂ ਰੂਪੀ ਧੂੜ ਖੇਹ ਉੱਡਦੀ ਪੈਂਦੀ ਹੈ। ਕਾਮ ਕ੍ਰੋਧ ਪਾਪਾਂ ਰੂਪੀ ਧੂੜੀ ਪੈਣ ਕਰਕੇ ਰੁਲਦੇ ਫਿਰਦੇ ਰਹਿੰਦੇ ਹਨ। ਮਨ ਮਾਨਿਆ ਨਾਮ ਸਖਾਈ। ਹੇ ਭਾਈ, ਜੋ ਪਰਮੇਸ਼ਰ ਦਾ ਨਾਮ ਲੋਕ ਪਰਲੋਕ ਵਿੱਚ ਸਖਾਈ ਸਹਾਇਤਾ ਕਰਨ ਵਾਲਾ ਹੈ, ਉਸ ਨਾਮ ਵਿੱਚ ਸਾਡਾ ਮਨ ਹਿਰਦਾ ਮੰਨ ਗਿਆ ਹੈ। ਪਾਇ ਪਰੋ ਗੁਰ ਕੈ ਬਲਿਹਾਰੈ, ਜਿਨ ਸਾਚੀ ਬੂਝ ਬੁਝਾਈ ਰਹਾਉ।
ਅਸੀਂ ਆਪਣੇ ਗੁਰੂ ਅਕਾਲ ਪੁਰਖ ਦੇ ਪਾਏ ਚਰਨੀ ਪੈਂਦੇ ਹਾਂ ਅਤੇ ਸਦਾ ਬਲਿਹਾਰ ਕੁਰਬਾਨ ਜਾਂਦੇ ਹਾਂ, ਜਿਨ੍ਹਾਂ ਗੁਰਾਂ ਨੇ ਮੈਨੂੰ ਸੱਚੀ ਬੂਝ ਸਿੱਖਿਆ ਬੁਝਾਈ ਸਮਝਾ ਦਿੱਤੀ ਹੈ। ਰਹਾਉ। ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਜਗ ਸਿਓ ਝੂਠ ਪ੍ਰੀਤ ਮਨ ਵੇਧਿਆ, ਜਨ ਸਿਓ ਵਾਦ ਰਚਾਈ। ਮਨਮੁਖ ਜੀਵਾਂ ਦਾ ਮਨ ਹਿਰਦਾ ਸੰਸਾਰ ਦੇ ਨਾਲ ਝੂਠੀ ਪ੍ਰੀਤੀ ਵਿੱਚ ਵਿੰਨ੍ਹਿਆ ਰਹਿੰਦਾ ਹੈ ਅਤੇ ਜਨ ਭਗਤ ਜਨਾਂ ਦੇ ਨਾਲ ਵਾਦ ਝਗੜਾ ਰਚਾਉਂਦੇ ਹੀ ਰਹਿੰਦੇ ਆ, ਭਾਵ ਉਹਨਾਂ ਨਾਲ ਲੜਾਈ ਝਗੜਾ ਕਰਦੇ ਹਨ। ਮਾਇਆ ਮਗਨ ਅਹਨਿਸ ਮਗ ਜੋ ਹੈ, ਨਾਮ ਨ ਲੇਵੈ ਮਰੈ ਬਿਖ ਖਾਈ। ਮਾਇਆ ਵਿੱਚ ਮਸਤ ਹੋਏ ਰਾਤ ਦਿਨ ਮਾਇਆ ਦਾ ਹੀ ਮਗ ਰਸਤਾ ਜਿਹੜਾ ਤੱਕਦੇ ਰਹਿੰਦੇ ਆ, ਪਰ ਪਰਮੇਸ਼ਰ ਦਾ ਨਾਮ ਨਹੀਂ ਲੈਂਦੇ, ਨਹੀਂ ਜਪਦੇ, ਸਗੋਂ ਵਿਸ਼ਿਆਂ ਦੀ ਬਿਖ ਜ਼ਹਿਰ ਨੂੰ ਹੀ ਖਾ ਖਾ ਕੇ ਆਤਮਕ ਮੌਤੇ ਮਰਦੇ ਰਹਿੰਦੇ। ਗੰਧਣ ਵੈਣ ਰਤਾ ਹਿਤਕਾਰੀ, ਸਬਦੈ ਸੁਰਤ ਨ ਆਈ। ਉਹਨਾਂ ਦਾ ਮਨ ਗੰਧਣ ਕਹੀਏ ਗੰਦੇ ਗੀਤਾਂ ਵਿਕਾਰਾਂ ਨੂੰ ਉਤਪੰਨ ਕਰਨ ਵਾਲੇ ਵੈਣ ਬਚਨਾਂ ਵਿੱਚ ਹਿਤਕਾਰੀ ਪ੍ਰੇਮੀ ਹੋ ਕੇ ਰੰਗਿਆ ਰਹਿੰਦਾ ਹੈ, ਜਿਸ ਕਰਕੇ ਗੁਰਾਂ ਦੇ ਉਪਦੇਸ਼ ਬ੍ਰਹਮ ਦੀ ਸੁਰਤ ਗਿਆਤ ਸ੍ਰੇਸ਼ਟ ਪ੍ਰੀਤੀ ਨਹੀਂ ਆਉਂਦੀ। ਰੰਗ ਨ ਰਾਤਾ ਰਸ ਨਹੀਂ ਬੇਧਿਆ, ਮਨਮੁਖ ਪਤ ਗਵਾਈ। ਫਿਰ ਉਹਨਾਂ ਦਾ ਮਨ ਨਾ ਹੀ ਪਰਮੇਸ਼ਰ ਦੇ ਪ੍ਰੇਮ ਵਿੱਚ ਰੰਗਿਆ ਗਿਆ ਹੈ ਤੇ ਨਾ ਹੀ ਰਸ ਆਨੰਦ ਵਿੱਚ ਵਿੰਨ੍ਹਿਆ ਗਿਆ। ਇਉਂ ਮਨਮੁਖ ਬੇਮੁਖ ਪੁਰਸ਼ਾਂ ਨੇ ਆਪਣੀ ਪਤ ਇੱਜ਼ਤ ਗੁਆ ਲਈ ਹੈ। ਸਾਧ ਸਭਾ ਮਹਿ ਸਹਿਜ ਨ ਚਾਖਿਆ, ਜਿਹਬਾ ਰਸ ਨਹੀਂ ਰਾਈ। ਸ੍ਰੇਸ਼ਟ ਜਨਾਂ ਦੀ ਸਭਾ ਮਜਲਿਸ ਭਾਵ ਸਾਧ ਸੰਗਤ ਦੇ ਵਿੱਚ ਮਿਲ ਕੇ ਸ਼ਾਂਤ ਰਸ ਸਹਿਜ ਅਵਸਥਾ ਦੇ ਸੁੱਖ ਨੂੰ ਚਖਣਾ ਨਹੀਂ ਕੀਤਾ ਅਤੇ ਜਿਹਬਾ ਰਸਨਾ ਰਾਈ ਭਾਵ ਥੋੜ੍ਹੇ ਮਾਤਰ ਵੀ ਪ੍ਰੇਮ ਦੇ ਬਚਨ ਨਹੀਂ ਬੋਲਦੀ, ਹਰ ਵਕਤ ਬੇਰਸੀ ਵਾਲੀਆਂ ਗੱਲਾਂ ਹੀ ਕਰਦੀ ਹੈ। ਮਨ ਤਨ ਧਨ ਆਪਣਾ ਕਰ ਜਾਣਿਆ, ਦਰ ਕੀ ਖਬਰ ਨ ਪਾਈ। ਉਹਨਾਂ ਨੇ ਤਨ ਸਰੀਰ ਮਨ ਹਿਰਦੇ ਤੇ ਧਨ ਰੋਕੜੀ ਨੂੰ ਹਮੇਸ਼ਾ ਹੀ ਆਪਦਾ ਕਰਕੇ ਜਾਣਿਆ, ਪਰ waheguru ਦੇ ਦੁਆਰ ਦੀ ਦਰ ਦੀ ਸਾਰ ਖਬਰ ਨਹੀਂ ਪਾਉਂਦੇ, ਸਤ ਸੰਗਤ ਗਿਆਨ ਰੂਪੀ ਦਰ ਦੀ ਖਬਰ ਨਹੀਂ ਪਾਈ।
ਅੱਖੀਂ ਮੀਟ ਚੱਲਿਆ ਅੰਧਿਆਰਾ, ਘਰ ਦਰ ਦਿਸੈ ਨ ਭਾਈ। ਇਸ ਪ੍ਰਕਾਰ ਜਦੋਂ ਜੀਵ ਅੱਖਾਂ ਮੀਟ ਕੇ ਬੰਦ ਕਰਕੇ ਪਰਲੋਕ ਨੂੰ ਚੱਲਿਆ ਤਾਂ ਅੱਗੇ ਹਨੇਰਾ ਹੀ ਹਨੇਰਾ ਛਾਇਆ ਹੋਇਆ ਪ੍ਰਤੀਤ ਹੋਇਆ ਅਤੇ ਪਿੱਛੇ ਛੱਡੇ ਹੋਏ ਘਰ ਤੇ ਦਰਵਾਜ਼ੇ, ਭਾਈ ਭਰਾ ਆਦਿ ਸੰਬੰਧੀ ਕੁਝ ਵੀ ਦਿਖਦਾ ਨਹੀਂ। ਹੇ ਭਾਈ, ਉਦੋਂ ਇਹ ਘਰ, ਸਰੀਰ ਤੇ ਦਰ ਇੰਦਰੀਏ ਆਦਿ ਕੁਝ ਨਹੀਂ ਦਿਸਦਾ। ਸਰੂਪ ਰੂਪੀ ਘਰ ਤੇ ਸਤਸੰਗਤ ਰੂਪੀ ਦਰ ਵੀ ਨਹੀਂ ਦਿਸਦਾ। ਜਮ ਦਰ ਬਾਧਾ ਠੌਰ ਨ ਪਾਵੈ, ਆਪਣਾ ਕੀਆ ਕਮਾਈ। ਸਗੋਂ ਧਰਮ ਰਾਜੇ ਦੇ ਦੁਆਰ ਉੱਪਰ ਸੰਗਲਾਂ ਨਾਲ ਬੰਨ੍ਹਿਆ ਹੋਇਆ ਫਿਰ ਲੋਕ ਪਰਲੋਕ ਵਿੱਚ ਥਾਂ ਨਹੀਂ ਪ੍ਰਾਪਤ ਕਰੇਗਾ, ਮਨੁੱਖਾ ਦੇਹ ਰੂਪੀ ਥਾਂ ਨਹੀਂ ਪਾਵੇਗਾ। ਇਹ ਫਲ ਜੀਵ ਦਾ ਆਪਣਾ ਕੀਤਾ ਕਮਾਇਆ ਹੋਇਆ ਸਾਹਮਣੇ ਆਉਂਦਾ। ਨਦਰ ਕਰੇ ਤਾ ਅੱਖੀਂ ਵੇਖਾ, ਕਹਿਣਾ ਕਥਨ ਨ ਜਾਈ। ਜੇਕਰ ਪਰਮੇਸ਼ਰ ਨਦਰ ਕਿਰਪਾ ਦ੍ਰਿਸ਼ਟੀ ਕਰ ਦੇਵੇ ਤਦ ਪਰਲੋਕ ਦੀ ਹਾਲਤ ਸਤਿਗੁਰਾਂ ਨੂੰ ਅੱਖਾਂ ਨਾਲ ਵੇਖਣਾ ਕਰੀਦਾ, ਪਰ ਕਹਿਣਾ ਕਹਿਣ ਅਤੇ ਕਥਨ ਵਰਣਨ ਕਰਕੇ ਕੁਝ ਕਿਹਾ ਨਹੀਂ ਜਾਂਦਾ। ਸ਼ਕਤੀ ਬਿਰਤੀ ਦੁਆਰਾ ਕਥਾ ਦੇ ਕਹਿਣ ਨਾਲ ਵੀ ਉਸ ਸਰੂਪ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਜਿਸ ਪ੍ਰਕਾਰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਆਪਣੇ ਪਿਤਾ ਬਾਬਾ ਕਲਿਆਣ ਚੰਦ ਜੀ ਵੱਲ ਮਿਹਰ ਦੀ ਦ੍ਰਿਸ਼ਟੀ ਕਰਕੇ ਉਹਨਾਂ ਨੂੰ ਬੈਕੁੰਠ ਵਿੱਚ ਬੜੇ ਆਰਾਮ ਨਾਲ ਬੈਠੇ ਹੋਏ ਸਾਰੇ ਸੁੱਖ ਦਿਖਾ ਦਿੱਤੇ ਸਨ। ਫਿਰ ਉਹਨਾਂ ਨੇ ਵਿਸਮਾਦ ਅਵਸਥਾ ਵਿੱਚ ਆ ਕੇ ਕੁਝ ਵੀ ਨਹੀਂ ਕਿਹਾ ਸੀ। ਕੰਨੀ ਸੁਣ ਸੁਣ ਸ਼ਬਦ ਸਲਾਹੀ, ਅੰਮ੍ਰਿਤ ਹਿਰਦੈ ਵਸਾਈ। ਸਤਿਗੁਰਾਂ ਤੋਂ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ ਸਰਵਣ ਕਰ ਕਰਕੇ ਰਸਨਾ ਦੁਆਰਾ ਪਰਮੇਸ਼ਰ ਨੂੰ ਸਲਾਹੁਣਾ ਕਰੀਏ ਅਤੇ ਅੰਮ੍ਰਿਤ ਕਹੀਏ ਮ੍ਰਿਤੂ ਤੋਂ ਰਹਿਤ ਕਰਨ ਵਾਲੇ ਪ੍ਰਭੂ ਨਾਮ ਨੂੰ ਹਿਰਦੇ ਵਿੱਚ ਵਸਾਉਣਾ ਕਰੀਏ। ਨਿਰਭਉ ਨਿਰੰਕਾਰ ਨਿਰਵੈਰ, ਪੂਰਨ ਜੋਤ ਸਮਾਈ। ਇਸ ਪ੍ਰਕਾਰ ਨਿਰਭਉ ਭੈ ਤੋਂ ਰਹਿਤ, ਨਿਰੰਕਾਰ ਆਕਾਰਾਂ ਤੋਂ ਰਹਿਤ, ਨਿਰਵੈਰ ਵੈਰ ਭਾਵ ਤੋਂ ਰਹਿਤ ਅਤੇ ਸਾਰਿਆਂ ਵਿੱਚ ਪੂਰਨ ਵਿਆਪਕ ਪਰਮੇਸ਼ਰ ਦੀ ਜੋਤ ਸਾਰੇ ਹੀ ਸਮਾਈ ਹੋਈ ਪ੍ਰਤੀਤ ਹੋ ਜਾਂਦੀ ਹੈ। ਨਾਨਕ ਗੁਰ ਵਿਣ ਭਰਮ ਨ ਭਾਗੈ, ਸਚ ਨਾਮ ਵਡਿਆਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰਾਂ ਤੋਂ ਬਗੈਰ ਜੀਵਾਂ ਦਾ ਭਰਮ ਨਹੀਂ ਭੱਜਦਾ ਤੇ ਗੁਰੂ ਸਾਹਿਬ ਜੀ ਸੱਚੇ ਨਾਮੀ ਦੇ ਨਾਮ ਦੀ ਵਡਿਆਈ ਸ਼ੋਭਾ ਦੇ ਕੇ ਭਰਮ ਨਾਸ਼ ਕਰਦੇ ਹਨ। ਸੋਰਠ ਮਹੱਲਾ ਪਹਿਲਾ ਦੋ ਤੁਕੇ। ਸਤਿਗੁਰੂ ਸਾਹਿਬ ਜੀ ਇਸ ਦੋ ਤੁਕਾਂ ਵਾਲੇ ਪਦਾਂ ਦੇ ਸ਼ਬਦ ਵਿੱਚ ਪਰਮੇਸ਼ਰ ਦਾ ਵਿਰਾਟ ਰੂਪ ਦੱਸ ਕੇ ਸਨਮੁਖ ਬੇਨਤੀ ਕਥਨ ਕਰਦੇ ਹਨ।
ਪੁੜ ਧਰਤੀ ਪੁੜ ਪਾਣੀ ਆਸਣ ਚਾਰ ਕੁੰਟ ਚਉਬਾਰਾ। ਹੇ ਮਹਾਰਾਜ ਜੀ, ਤੁਸੀਂ ਚਾਰ ਕੁੰਟ ਚਾਰੇ ਦਿਸ਼ਾਵਾਂ ਨੂੰ ਚਾਰੇ ਪਾਸੇ ਤੋਂ ਹਵਾ ਆਉਣ ਲਈ ਚੌਬਾਰਾ ਚੁਬਾਰਾ ਬਣਾ ਕੇ, ਫਿਰ ਧਰਤੀ ਦਾ ਪੁੜ ਪੜਦਾ ਤੇ ਪਾਣੀ ਦਾ ਪੁੜ ਪੜਦਾ ਬਣਾ ਕੇ ਇਉਂ ਵਿੱਚ ਆਪਣਾ ਆਸਣ ਲਾਇਆ ਹੋਇਆ। ਬਤਾਲੀ ਲੱਖ ਜੂਨਾਂ ਧਰਤੀ ਦੇ ਪਰਦੇ ਵਿੱਚ ਹਨ ਅਤੇ ਬਤਾਲੀ ਲੱਖ ਜੂਨਾਂ ਪਾਣੀ ਦੇ ਪਰਦੇ ਵਿੱਚ ਹਨ। ਚਾਰ ਕੁੰਟ ਭਾਵ ਚਾਰੇ ਅੰਤঃਕਰਨ ਚੁਬਾਰਿਆਂ ਦੀ ਨਿਆਈ ਹਨ ਤੇ ਇਸ ਦੇ ਵਿੱਚ ਤੂੰ ਅਧਿਸ਼ਠਾਨ ਰੂਪ ਹੋ ਕੇ ਸਥਿਤ ਹੋਇਆ ਹੈ। ਚਾਰੇ ਖਾਣੀਆਂ, ਚਾਰੇ ਮੁਕਤੀਆਂ ਜਾਂ ਉੱਤਮ, ਮੱਧਮ, ਕਨਿਸ਼ਟ ਤੇ ਅਧਮ ਰੂਪ ਚੁਬਾਰਿਆਂ ਵਿੱਚ ਆਪ ਹੀ ਬਿਰਾਜਮਾਨ ਹੈ। ਸਗਲ ਭਵਨ ਕੀ ਮੂਰਤ ਏਕਾ ਮੁਖ ਤੇਰੈ ਟਕਸਾਲਾ। ਸਾਰੇ ਚੌਦਾਂ ਭਵਨ ਲੋਕਾਂ ਦੀ ਮੂਰਤ ਸ਼ਕਲ ਇੱਕ ਤੇਰੀ ਹੀ ਰਚੀ ਹੋਈ ਹੈ। ਭਾਵ ਸਭ ਰਜੋ ਸਤੋ ਤੇ ਤਮੋ ਗੁਣ ਕਰਕੇ ਵੱਖ-ਵੱਖ ਪ੍ਰਤੀਤ ਹੁੰਦੀਆਂ ਹਨ, ਪਰ ਉਹ ਤੇਰੀਆਂ ਹੀ ਹਨ। ਅਤੇ ਜੋ ਜੀਵਾਂ ਦੇ ਮੂੰਹ ਹਨ, ਇਹੋ ਤੇਰੇ ਦਰ ਦੀ ਟਕਸਾਲਾ, ਸਿੱਕੇ ਘੜਨ ਦੀ ਥਾਂ ਟਕਸਾਲ ਹੈ। ਜੋ ਨਵੀਂ ਤੋਂ ਨਵੀਂ ਬਾਣੀ ਬੋਲੀ ਉਚਾਰਦੇ ਆ, ਜੋ ਤੇਰੇ ਨਾਮ ਨੂੰ ਉਚਾਰਨ ਵਾਲੇ ਮੁਖੀ ਸੰਤ ਮਹਾਤਮਾ ਆਦਿ ਹਨ, ਉਹ ਤੇਰੀਆਂ ਟਕਸਾਲਾਂ ਹਨ, ਭਾਵ ਲੋਕਾਂ ਨੂੰ ਉਪਦੇਸ਼ ਦੇ ਕੇ ਤਾਰਨ ਵਾਲੇ ਹਨ। ਜਿਵੇਂ ਟਕਸਾਲ ਵਿੱਚ ਸਿੱਕੇ ਘੜੇ ਜਾਂਦੇ ਆ, ਇਉਂ ਸ਼ਾਸਤਰ ਆਨਿਆਂ ਦੀ ਨਿਆਈ ਹਨ, ਪੁਰਾਣ ਪੈਸਿਆਂ ਦੀ ਨਿਆਈ, ਸਿਮਰਤੀਆਂ ਚੁਆਨੀਆਂ ਦੀ ਨਿਆਈ, ਉਪਨਿਸ਼ਦਾਂ ਰੁਪਏ ਦੀ ਨਿਆਈ ਅਤੇ ਸੁਰਤੀਆਂ ਮੋਹਰਾਂ ਦੀ ਨਿਆਈ ਹਨ। ਇਹ ਸਭ ਤੇਰੇ ਹੀ ਮੁਖ ਵਿੱਚੋਂ ਨਿਕਲ ਰਹੀਆਂ। ਇੱਕ ਸਤਸੰਗਤ ਰੂਪੀ ਟਕਸਾਲ ਹੈ, ਜਿਸ ਵਿੱਚ ਤੇਰੇ ਮੁਖ ਭਾਵ ਸਰੂਪ ਦੀ ਘਾੜਤ ਘੜੀ ਜਾਂਦੀ ਹੈ। ਮੇਰੇ ਸਾਹਿਬਾ ਤੇਰੇ ਚੋਜ ਵਿਡਾਣਾ। ਹੇ ਮੇਰੇ ਸਾਡੇ ਸਾਹਿਬਾ ਮਾਲਕਾ, ਤੇਰੇ ਚੋਜ ਕੌਤਕ ਵਿਡਾਣਾ ਅਚਰਜ ਹੀ ਹਨ। ਜਲ ਥਲ ਮਹੀਅਲ ਭਰ ਪੁਰ ਲੀਣਾ, ਆਪੇ ਸਰਬ ਸਮਾਣਾ ਰਹਾਉ। ਤੂੰ ਜਲਾਂ ਥਲਾਂ ਮਹੀਅਲ ਮਹੀ ਪ੍ਰਿਥਵੀ ਤੇ ਅਲ ਆਕਾਸ਼ ਆਦਿ ਸਭ ਥਾਈਂ ਵਿਆਪਕ ਅਤੇ ਸਭ ਜੀਵਾਂ ਵਿੱਚ ਲੀਨ ਹੋ ਰਿਹਾ। ਸਭ ਜੀਵ ਅੰਤ ਨੂੰ ਤੇਰੇ ਵਿੱਚ ਹੀ ਲੀਨ ਹੋ ਜਾਂਦੇ ਅਤੇ ਆਪ ਹੀ ਸਾਰੇ ਤੱਤਾਂ ਖੰਡਾਂ ਬ੍ਰਹਿਮੰਡਾਂ ਵਿੱਚ ਸਮਾਇਆ ਹੋਇਆ ਹੈ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਜਹ ਜਹ ਦੇਖਾ ਤਹ ਜੋਤ ਤੁਮਾਰੀ, ਤੇਰਾ ਰੂਪ ਕਨੇਹਾ।
ਹੇ ਮਹਾਰਾਜ ਜੀ, ਮੈਂ ਜਿੱਥੇ ਜਿੱਥੇ ਵੀ ਵੇਖਦਾ ਹਾਂ ਉੱਥੇ ਉੱਥੇ ਹੀ ਤੇਰੀ ਚੇਤਨ ਸੱਤਾ ਰੂਪੀ ਜੋਤ ਪ੍ਰਕਾਸ਼ ਰਹੀ ਅਤੇ ਤੇਰਾ ਰੂਪ ਸਰੂਪ ਕਿਹੋ ਜਿਹਾ ਕਹਿ ਦਈਏ। ਤੂੰ ਰਾਮਚੰਦਰ, ਕ੍ਰਿਸ਼ਨ, ਵਿਸ਼ਨੂੰ ਆਦਿ ਵਰਗਾ ਹੈ, ਤੇਰਾ ਸਰੂਪ ਕਿਹਾ ਨਹੀਂ ਜਾ ਸਕਦਾ। ਇਕਤ ਰੂਪ ਫਿਰਹਿ ਪਰਛੰਨਾ, ਕੋਇ ਨ ਕਿਸਹੀ ਜਿਹਾ। ਹੇ ਮਹਾਰਾਜ ਜੀ, ਤੂੰ ਇੱਕ ਰੂਪ ਸਰੂਪ ਦੇ ਹੁੰਦੇ ਹੋਇਆਂ ਵੀ ਪਰਛੰਨਾ ਗੁਪਤ ਰੂਪ ਜੋਤੀ ਸਰੂਪ ਹੋ ਕੇ ਸਭ ਜੀਵਾਂ ਵਿੱਚ ਫਿਰ ਰਿਹਾ, ਫਿਰ ਕੋਈ ਵੀ ਕਿਸੇ ਵਰਗਾ ਪੈਦਾ ਨਹੀਂ ਕੀਤਾ। ਭਾਵ ਕਿਸੇ ਦੀ ਦਸਤਾਰ, ਗੁਫਤਾਰ, ਬੋਲੀ, ਰਫਤਾਰ, ਚਾਲ ਆਪਸ ਵਿੱਚ ਰਲਦੀ ਨਹੀਂ ਹੈ। ਅੰਡਜ ਜੇਰਜ ਉਤਭੁਜ ਸੇਤਜ ਤੇਰੇ ਕੀਤੇ ਜੰਤਾ। ਹੇ ਮਹਾਰਾਜ ਜੀ, ਅੰਡਜ ਅੰਡੇ ਤੋਂ ਪੈਦਾ ਹੋਣ ਵਾਲੇ ਪੰਛੀ ਆਦਿ, ਜੇਰਜ ਜੇਰ ਤੋਂ ਪੈਦਾ ਹੋਣ ਵਾਲੇ ਪਸ਼ੂ ਮਨੁੱਖ ਆਦਿ, ਉਤਭੁਜ ਉਤਾਹਾਂ ਨੂੰ ਬਾਹਾਂ ਵਾਲੇ ਭਾਵ ਪ੍ਰਿਥਵੀ ਤੋਂ ਪੈਦਾ ਹੋਣ ਵਾਲੇ ਬ੍ਰਿਛ ਆਦਿ ਤੇ ਸੇਤਜ ਪਸੀਨੇ ਤੋਂ ਮੁੜਕੇ ਤੋਂ ਪੈਦਾ ਹੋਣ ਵਾਲੇ ਜੂਆਂ ਆਦਿ ਜੰਤਾ ਜੀਵ ਜੰਤ ਤੇਰੇ ਹੀ ਪੈਦਾ ਕੀਤੇ ਹੋਏ ਆ। ਏਕ ਪੁਰਬ ਮੈਂ ਤੇਰਾ ਦੇਖਿਆ, ਤੂੰ ਸਭਨਾ ਮਾਹਿ ਰਵੰਤਾ। ਹੇ ਮਹਾਰਾਜ ਜੀ, ਮੈਂ ਤੇਰਾ ਇੱਕ ਪੁਰਬ ਪ੍ਰਤਾਪ ਮਹਾਤਮ ਵੇਖਣਾ ਕੀਤਾ ਹੈ ਕਿ ਤੂੰ ਸਾਰਿਆਂ ਦੇ ਮਾਹੇ ਵਿੱਚ ਹੀ ਰਵਿਆ ਰਲਿਆ ਹੋਇਆ। ਅੱਗੇ ਹੁਣ ਅਰਦਾਸ ਕਰਨ ਦੀ ਜਾਚ ਦੱਸਦੇ ਆ। ਤੇਰੇ ਗੁਣ ਬਹੁਤੇ ਮੈਂ ਏਕ ਨ ਜਾਣਿਆ, ਮੈਂ ਮੂਰਖ ਕਿਛ ਦੀਜੈ। ਹੇ ਮਹਾਰਾਜ ਜੀ, ਤੇਰੇ ਬੇਅੰਤ ਗੁਣ ਹਨ, ਪਰ ਮੈਂ ਇੱਕ ਵੀ ਨਹੀਂ ਜਾਣਿਆ, ਮੈਂ ਇੱਕ ਵੀ ਜਾਣਨਾ ਨਹੀਂ ਕੀਤਾ। ਇਸ ਕਰਕੇ ਮੈਨੂੰ ਮੂਰਖ ਬੇਸਮਝ ਨੂੰ ਕੁਝ ਸ਼ਰਧਾ ਆਦਿ ਕੁਝ ਦੇਣਾ ਕਰੋ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੈ। ਸਤਿਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਥਨ ਕਰਦੇ ਆ ਕਿ ਹੇ ਮੇਰੇ ਸਾਹਿਬਾ ਮਾਲਕਾ, ਤੂੰ ਸੁਣ ਸੁਣਨਾ ਕਰ, ਮੈਂ ਸੰਸਾਰ ਸਮੁੰਦਰ ਵਿੱਚ ਪੱਥਰ ਦੀ ਨਿਆਈ ਡੁੱਬਦਾ ਜਾ ਰਿਹਾ ਹਾਂ। ਤੂੰ ਆਪਣੀ ਭਗਤੀ ਰੂਪੀ ਬੇੜੀ ਉੱਪਰ ਚੜ੍ਹਾ ਕੇ ਬਚਾ ਲੈਣਾ ਕਰ। ਸੋਰਠ ਸੋਰਠ ਮਹੱਲਾ ਪਹਿਲਾ। ਇਸ ਸ਼ਬਦ ਵਿੱਚ ਸਤਿਗੁਰੂ ਸਾਹਿਬ ਜੀ ਸਾਨੂੰ ਸਿੱਖਿਆ ਦੇਣ ਲਈ ਮਨ ਨੂੰ ਸੰਬੋਧਨ ਕਰਦੇ ਹੋਏ ਪਰਮੇਸ਼ਰ ਅੱਗੇ ਅਰਦਾਸ ਕਰਨ ਦੀ ਜਾਚ ਦੱਸਦੇ ਹਨ ਅਤੇ ਹੰਕਾਰ ਤੋਂ ਰਹਿਤ ਕਰਕੇ ਨਿਮਰਤਾ ਵਿੱਚ ਰਹਿਣ ਬਾਰੇ ਉਪਦੇਸ਼ ਕਥਨ ਕਰ ਰਹੇ ਹਨ। ਹਉ ਪਾਪੀ ਪਤਿਤ ਪਰਮ ਪਾਖੰਡੀ, ਤੂੰ ਨਿਰਮਲ ਨਿਰੰਕਾਰੀ। ਹੇ ਮਹਾਰਾਜ ਜੀ, ਮੈਂ ਪਾਪੀ ਪਾਪ ਕਰਮਾਂ ਨੂੰ ਕਰਨ ਵਾਲਾ, ਧਰਮ ਕਰਮ ਤੋਂ ਪਤਿਤ, ਡਿੱਗਿਆ ਹੋਇਆ ਵੱਡਾ ਪਖੰਡੀ ਦੰਭੀ ਹਾਂ। ਪਾਪੀ ਪਤਿਤ ਪਰਮ ਪਾਪੀਆਂ ਤੋਂ ਵੀ ਵੱਡਾ ਪਾਪੀ ਤੇ ਪਖੰਡੀ ਹਾਂ, ਪਰ ਤੂੰ ਮਾਇਆ ਕਾਲਕ ਤੋਂ ਰਹਿਤ, ਨਿਰਮਲ ਸ਼ੁੱਧ ਸਰੂਪ ਅਤੇ ਨਿਰੰਕਾਰੀ ਆਕਾਰਾਂ ਤੋਂ ਰਹਿਤ ਹੈ। ਅੰਮ੍ਰਿਤ ਚਾਖ ਪਰਮ ਰਸ ਰਾਤੇ ਠਾਕੁਰ ਸਰਣ ਤੁਮਾਰੀ। ਹੇ ਠਾਕੁਰ ਮਾਲਕ ਪ੍ਰਭੂ, ਜੋ ਜਨਮ ਤੁਹਾਡੀ ਸਰਣ ਓਟ ਵਿੱਚ ਆਏ ਹਨ, ਉਹ ਅੰਮ੍ਰਿਤ ਨਾਮ ਨੂੰ ਚੱਖ ਭਾਵ ਜਪ ਕੇ ਪਰਮ ਰਸ ਵੱਡੇ ਰਸ ਭਾਵ ਬ੍ਰਹਮਾਨੰਦ ਵਿੱਚ ਰਤੇ ਗਏ ਹਨ। ਕਰਤਾ ਤੂੰ ਮੈਂ ਮਾਣ ਨਿਮਾਣੇ। ਹੇ ਕਰਤਾ ਰਚਨਹਾਰ ਪ੍ਰਭੂ, ਤੂੰ ਹੀ ਮੇਰੇ ਨਿਮਾਣੇ ਮਾਣ ਤੋਂ ਹੀਣੇ ਦਾ ਮਾਣ ਹੈ। ਮਾਣ ਮਹੱਤ ਨਾਮ ਧਨ ਪੱਲੇ, ਸਾਚੈ ਸ਼ਬਦ ਸਮਾਣੇ ਰਹਾਉ। ਹੇ ਮਹਾਰਾਜ ਜੀ, ਜੋ ਮੇਰੇ ਹਿਰਦੇ ਰੂਪੀ ਪੱਲੜੇ ਵਿੱਚ ਤੇਰਾ ਨਾਮ ਰੂਪੀ ਧਨ ਹੈ ਅਤੇ ਸੱਚੇ ਉਪਦੇਸ਼ ਵਿੱਚ ਅੰਤঃਕਰਨ ਦੀ ਸਮਾਈ ਹੋਈ ਹੈ, ਇਹੋ ਹੀ ਮੇਰੇ ਲਈ ਮਾਣ ਸਤਿਕਾਰ ਤੇ ਮਹੱਤ ਮਰਾਤਬਾ ਵਡਿਆਈ ਹੈ। ਰਹਾਉ। ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਹਨ। ਤੂੰ ਪੂਰਾ ਹਮ ਊਰੇ ਹੋਚੇ, ਤੂੰ ਗੌਰਾ ਹਮ ਹੌਰੇ। ਹੇ ਮਹਾਰਾਜ ਜੀ, ਤੂੰ ਸਾਰੇ ਹੀ ਪੂਰਨ ਵਿਆਪਕ ਹੈ, ਗੁਣਾਂ ਵਿੱਚ ਪਰਿਪੂਰਨ ਹੈ ਤੇ ਹਮ ਅਸੀਂ ਗੁਣਾਂ ਤੋਂ ਊਰੇ ਭਾਵ ਊਣੇ ਅਧੂਰੇ ਹਾਂ ਅਤੇ ਹੋਛੇ ਤੁੱਛ ਸੁਭਾਅ ਵਾਲੇ ਹਾਂ। ਤੂੰ ਗੌਰਾ ਭਾਰਾ ਹੈ, ਅਰਥਾਤ ਗੰਭੀਰਤਾ ਵਾਲਾ ਹੈ ਤੇ ਹਮ ਅਸੀਂ ਹੌਰੇ ਹੌਲੇ ਭਾਵ ਲੋਭ ਲਾਲਚ ਵਿੱਚ ਲੱਗੇ ਹੋਏ। ਤੁਝ ਹੀ ਮਨ ਰਾਤੇ ਅਹਨਿਸ ਪਰਭਾਤੇ, ਹਰ ਰਸਨਾ ਜਪ ਮਨ ਰੇ। ਪਰ ਹੇ ਮਹਾਰਾਜ, ਤੁਹਾਡੇ ਵਿੱਚ ਹੀ ਅਸੀਂ ਅਹਨਿਸ ਰਾਤ ਦਿਨ ਸਵੇਰੇ ਸ਼ਾਮ ਮਨ ਕਰਕੇ ਰੰਗੇ ਹੋਏ ਹਾਂ। ਅਹਨਿਸ ਰਾਤ ਦਿਨ ਇੱਕ ਰਸ ਪਰ ਪਾਤੇ ਪਰ ਵਿਸ਼ੇਸ਼ ਕਰਕੇ ਪਾਤੇ ਪ੍ਰਤੀਤ ਕਰਦੇ ਹਾਂ, ਫਿਰ ਰਸਨਾ ਜੀਭਾ ਤੇ ਮਨ ਹਿਰਦੇ ਕਰਕੇ ਤੇਰਾ ਹਰੀ ਨਾਮ ਜਪਦੇ ਹਾਂ। ਤੁਮ ਸਾਚੇ ਤੁਮ ਤੁਮ ਸਾਚੇ ਹਮ ਤੁਮ ਹੀ ਰਾਚੇ, ਸ਼ਬਦ ਭੇਦ ਫੁਨ ਸਾਚੇ। ਹੇ ਮਹਾਰਾਜ ਜੀ, ਤੁਸੀਂ ਸੱਚ ਸਰੂਪ ਹੋ ਅਤੇ ਅਸੀਂ ਤੁਹਾਡੇ ਪ੍ਰੇਮ ਵਿੱਚ ਹੀ ਰਚ ਰਹੇ ਹਾਂ। ਤੁਹਾਡੇ ਉਪਦੇਸ਼ ਦੁਆਰਾ ਹਉਮੈ ਦ્વੈਤ ਨੂੰ ਵਿੰਨ ਕੇ ਫਿਰ ਪੁਨ੍ਹਾ ਅਸੀਂ ਵੀ ਸੱਚੇ ਹੋ ਗਏ ਹਾਂ। ਸ਼ਬਦਾਂ ਦੁਆਰਾ ਜਦੋਂ ਤੇਰਾ ਭੇਦ ਪਾਇਆ ਤਾਂ ਤੈਨੂੰ ਸੱਚ ਸਰੂਪ ਹੀ ਨਿਸ਼ਚੈ ਕੀਤਾ। ਅਹਨਿਸ ਨਾਮ ਰਤੇ ਸੇ ਸੂਚੇ, ਮਰ ਜਨਮੇ ਸੇ ਕਾਚੇ। ਹੇ ਮਹਾਰਾਜ ਜੀ, ਜੋ ਰਾਤ ਦਿਨ ਤੇਰੇ ਨਾਮ ਵਿੱਚ ਰੰਗੇ ਰਹਿੰਦੇ ਆ, ਉਹ ਸੁੱਚੇ ਪਵਿੱਤਰ ਹਨ, ਪਰ ਜੋ ਨਾਮ ਤੋਂ ਸੱਖਣੇ ਮਰਦੇ ਤੇ ਜੰਮਦੇ ਰਹਿੰਦੇ, ਉਹ ਕੱਚੇ ਭਾਵ ਅਪਵਿੱਤਰ ਹਨ। ਅਵਰ ਨ ਦੀਸੈ ਕਿਸ ਸਾਲਾਹੀ, ਤਿਸਹਿ ਸਰੀਕ ਨ ਕੋਈ। ਤੇਰੇ ਤੋਂ ਬਿਨਾਂ ਤੇਰੇ ਵਰਗਾ ਮੈਨੂੰ ਹੋਰ ਕੋਈ ਵੀ ਨਹੀਂ ਦਿਸਦਾ, ਫਿਰ ਕਿਸ ਦੀ ਸਿਫਤ ਸਲਾਹ ਕਰਾਂ? ਤੁਹਾਡਾ ਸ਼ਰੀਕ ਸ਼ਰੀਕਾ ਕਰਨ ਵਾਲਾ ਵੀ ਕੋਈ ਨਹੀਂ ਹੈ। ਪ੍ਰਣਵਤ ਨਾਨਕ ਦਾਸਨ ਦਾਸਾ, ਗੁਰਮਤਿ ਜਾਣਿਆ ਸੋਈ। ਸਤਿਗੁਰੂ ਸਾਹਿਬ ਜੀ ਪ੍ਰਣਵਤ ਬੇਨਤੀ ਪੂਰਵਕ ਕਥਨ ਕਰਦੇ ਹਨ ਕਿ ਹੇ ਮਹਾਰਾਜ, ਅਸੀਂ ਆਪ ਜੀ ਦੇ ਦਾਸਾਂ ਦੇ ਵੀ ਦਾਸ ਸੇਵਕ ਹਾਂ, ਜਿਨ੍ਹਾਂ ਨੇ ਗੁਰਾਂ ਦੀ ਸਿੱਖਿਆ ਦੁਆਰਾ ਤੇਰੇ ਸਰੂਪ ਨੂੰ ਜਾਣਿਆ ਹੈ, ਉਹ ਤੇਰਾ ਹੀ ਰੂਪ ਹੋ ਗਏ ਹਨ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।